ਉਹਨਾਂ ਦੀਆਂ ਝੂਠੀਆਂ ਕਸਮਾਂ ਤੇ ਮਹਾਰਾਜ ਨੂੰ ਪਤਾ ਸੀ। ਵਸਦਾ ਹੋਇਆ ਅਨੰਦਪੁਰ ਖਾਲੀ ਕੀਤਾ 6 ਪੋਹ ਦੀ ਰਾਤ ਸ਼ਾਮ ਨੂੰ। ਪਿੱਛੇ ਫੌਜਾਂ ਲੱਗ ਗਈਆਂ, ਸਰਸਾ ਚੜ੍ਹੀ ਹੋਈ ਸੀ, ਤੂਫਾਨ ਕੁਦਰਤੀ ਸੀ ਪਰਮਾਤਮਾ ਵੱਲੋਂ, ਪਿੱਛੇ ਫੌਜਾਂ ਲੱਗੀਆਂ ਸਨ, ਇੱਥੇ ਪਰਿਵਾਰ 500 ਸਿੰਘ ਨਾਲ ਸਨ। ਉਸ ਅੰਧੇਰੀ ਰਾਤ ਦੀ 6 ਦੀ ਰਾਤ ਹੈ ਜਿਹੜੀ ਕੱਲ੍ਹ ਨਿਕਲੀ ਹੈ। ਅੰਮ੍ਰਿਤ ਵੇਲਾ ਹੋਇਆ ਸਵੇਰ 7 ਦਾ, 7 ਤਰੀਕ ਦਾ। ਇੱਧਰ ਹੜ੍ਹ ਆਇਆ ਹੈ, ਪਿੱਛੇ ਫੌਜਾਂ ਜੰਗ ਲੜ ਰਹੀਆਂ ਨੇ, 250 ਸਿੰਘ ਸ਼ਹੀਦ ਹੋ ਗਿਆ ਹੈ, 250 ਬਚ ਗਿਆ ਹੈ। ਭਾਈ ਦਇਆ ਸਿੰਘ ਜੀ ਆਂਦੇ ਨੇ, ਮਹਾਰਾਜ, ਜੇ ਅੱਜ ਅੰਮ੍ਰਿਤ ਵੇਲੇ ਤੁਸੀਂ ਦੀਵਾਨ ਨਾ ਸਜਾਉਂਦੇ ਤੇ ਕੀ ਹੋ ਜਾਂਦਾ? 250 ਸ਼ਹੀਦ, ਅਸੀਂ ਇਕੱਠੇ ਹੀ 500 ਲੜਦੇ ਤੇ ਅਸੀਂ ਸ਼ਹਾਦਤ ਨਾ ਜਾਮ ਪੀਂਦੇ। ਮਹਾਰਾਜ ਕਹਿੰਦੇ ਨੇ, ਭਾਈ ਦਇਆ ਸਿੰਘ, ਤਾਂ ਵੀ ਸਾਨੂੰ ਅੰਮ੍ਰਿਤ ਵੇਲੇ ਦੀ ਆਸਾ ਦੀ ਵਾਰ ਮਹਿੰਗੀ ਨਹੀਂ ਪਈ। 250 ਸ਼ਹੀਦ ਹੋਇਆ, 500 ਹੋ ਜਾਂਦਾ, ਤੂੰ ਵੀ ਸ਼ਹੀਦ ਹੋ ਜਾਂਦਾ, ਮੈਂ ਵੀ ਸ਼ਹੀਦ ਹੋ ਜਾਂਦਾ, ਤਾਂ ਵੀ ਆਸਾ ਦੀ ਵਾਰ ਮਹਿੰਗੀ ਨਹੀਂ ਸੀ। ਇਹ ਵੇ ਜਿਹੜੇ ਪਰਮਾਤਮਾ ਦੇ ਨਾਲ ਨੇਮ ਕਰਦੇ ਨੇ, ਨੇਮ ਤੋਂ ਹੀ ਪ੍ਰੇਮ ਜੁੜਨਾ ਹੈ। 7 ਨੂੰ ਪਰਿਵਾਰ ਵਿਛੜ ਗਿਆ, ਤਿੰਨ ਭਾਗਾਂ ਵਿੱਚ ਹੋ ਗਿਆ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਜ ਪਿਆਰੇ ਤੇ 40 ਸਿੰਘ ਇਹ ਗੜ੍ਹੀ ਵੱਲ ਚਲੇ ਗਏ ਬੁੱਧੀ ਚੰਦ ਦੀ। ਇਹ 7 ਦੀ ਸ਼ਾਮ ਨੂੰ ਗੜ੍ਹੀ ਵਿੱਚ ਪਹੁੰਚ ਗਏ। 7 ਨੂੰ ਦੂਜਾ ਪਰਿਵਾਰ ਦਾ ਜਿਹੜਾ ਖੰਡ ਹੋਇਆ, ਹਿੱਸਾ ਹੋਇਆ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਭਾਈ ਮਣੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਇਹ ਦਿੱਲੀ ਨੂੰ ਚਾਲੇ ਪਾ ਲਏ, ਜਿੱਥੇ ਮਾਤਾ ਸੁੰਦਰੀ ਜੀ ਗੁਰਦੁਆਰਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾਣ ਤੋਂ ਬਾਅਦ 40 ਸਾਲ, 42 ਸਾਲ ਮਾਤਾ ਸਾਹਿਬ ਕੌਰ ਜੀ ਨੇ ਸਿੱਖ ਧਰਮ ਦੀ, ਕੌਮ ਦੀ ਅਗਵਾਈ ਕੀਤੀ ਹੈ। ਇੱਥੋਂ ਹੁਕਮਨਾਮੇ ਜਾਰੀ ਹੁੰਦੇ ਸਨ ਜਦ ਤੱਕ ਮਾਤਾ ਜੀ ਸਰੀਰ ਵਿੱਚ ਰਹੇ ਨੇ। ਤੀਜਾ 7 ਤਰੀਕ ਨੂੰ ਬੁੱਢੜੀ ਮਾਤਾ, ਮਾਤਾ ਗੁਜਰ ਕੌਰ ਜੀ ਤੇ ਜੋਰਾਵਰ ਸਿੰਘ ਤੇ ਫਤਿਹ ਸਿੰਘ, ਛੋਟੇ ਸਾਹਿਬਜ਼ਾਦੇ, ਪਿਆਰ ਨਾਲ ਆਖੋ ਸਤਨਾਮ ਸ੍ਰੀ। ਇਹ ਪੂਰੀ ਪਿਕਚਰ ਬਣਾਓ ਆਪਣੇ ਹਿਰਦੇ ਰੂਪੀ ਘਰ ਵਿੱਚ। ਤੁਸੀਂ ਐਸਾ ਸੋਚੋ ਕਿ ਮੈਂ ਇਸ ਟਾਈਮ ਸਰਸਾ ਦੀ ਨਦੀ ਤੇ ਹੜ੍ਹ ਹੈ।